ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਬਾਰੇ। ਦੋਸਤੋ, ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਸੂਬੇ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਦੀ ਬਹਾਲੀ ਲਈ ਲਗਾਤਾਰ ਦਾਅਵੇ ਕੀਤੇ ਜਾਂਦੇ ਨੇ ਵੀ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਕਾਬੂ ਹੇਠ ਨੇ, ਗੈਂਗਸਟਰਾਂ ਤੇ ਜਿਵੇਂ ਰੋਜ਼ਾਨਾ ਕਾਰਵਾਈ ਹੋ ਰਹੀ ਹੈ ਜਾਂ ਜਿਸ ਤਰ੍ਹਾਂ ਪੁਲਿਸ ਵੱਲੋਂ ਚੌਕਸੀ ਵਧਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਵੀ ਕਿ ਇਹੋ ਜਿਹੇ ਦਾਅਵੇ ਤਾਂ ਬਹੁਤ ਹੋ ਰਹੇ ਨੇ, ਪਰ ਜੇ ਜ਼ਮੀਨੀ ਹਾਲਾਤ ਦੇਖੀਏ ਤਾਂ ਹਾਲਾਤ ਕੁਝ ਹੋਰ ਹੀ ਨੇ, ਕਿਉਂਕਿ ਪੰਜਾਬ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਲਗਾਤਾਰ ਵਿਗੜ ਰਹੀ ਹੈ। ਲਗਾਤਾਰ ਸਵਾਲਾਂ ਦੇ ਘੇਰੇ 'ਚ ਪੁਲਿਸ ਦੀ ਕਾਰਵਾਈ ਆ ਰਹੀ ਹੈ, ਕਿਉਂਕਿ ਜਿਵੇਂ ਪੁਲਿਸ ਤਾਂ ਦਾਅਵਾ ਕਰ ਰਹੀ ਹੈ ਵੀ ਕਿ ਅਸੀਂ ਗੈਂਗਸਟਰਾਂ ਦੇ ਵਿਰੁੱਧ ਕਾਰਵਾਈ ਵੀ ਕਰ ਰਹੇ ਹਾਂ, ਅਸੀਂ ਚੌਕਸੀ ਵੀ ਵਧਾ ਰਹੇ ਹਾਂ। ਪੰਜਾਬ 'ਚ ਹਰ ਜਿਹੜਾ 30 ਕਿਲੋਮੀਟਰ ਤੋਂ ਬਾਅਦ ਕਹਿ ਦਈਏ ਵੀ ਕਿ ਕੋਈ ਨਾ ਕੋਈ ਪੁਲਿਸ ਦੀ ਗੱਡੀ, ਜਿਸ ਨੂੰ ਸੜਕ ਸੁਰੱਖਿਆ ਫੋਰਸ ਵੀ ਕਿਹਾ ਜਾਂਦਾ, ਉਹ ਖੜ੍ਹੀ ਹੈ। ਪਰ ਉਸ ਦੇ ਬਾਵਜੂਦ ਪੰਜਾਬ 'ਚ ਜਿਹੜੀਆਂ ਘਟਨਾਵਾਂ ਹੈ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਜਿਵੇਂ ਆਏ ਦਿਨ ਅਸੀਂ ਕੋਈ ਨਾ ਕੋਈ ਘਟਨਾ ਪੰਜਾਬ 'ਚ ਵਾਪਰਦੀ ਦੇਖਦੇ ਹਾਂ। ਤੇ ਅੱਜ ਦੀ ਹੀ ਗੱਲ ਕਰੀਏ ਤਾਂ ਅੱਜ ਮੋਹਾਲੀ ਦੇ ਸੈਕਟਰ 67 ਦੇ ਵਿੱਚ, 67 ਦੇ ਵਿੱਚ ਜਿਹੜਾ ਇੱਕ ਜੰਮੂ ਕਸ਼ਮੀਰ ਦੇ ਗੈਂਗਸਟਰ ਦੀ ਗੋਲੀਆਂ ਮਾਰ ਕੇ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਇੱਕ ਵਾਰ ਫੇਰ ਤੋਂ ਜਿਹੜਾ ਇੱਕ ਗੈਂਗਸਟਰਵਾਦ ਕਹਿ ਲਈਏ ਜਾਂ ਇਹੋ ਜਿਹੀ ਘਟਨਾਵਾਂ ਹਾਵੀ ਹੋਣ ਲੱਗਦੀਆਂ ਨੇ, ਕਿਉਂਕਿ ਉਸ ਦਾ ਨਾਮ ਜਿਹੜਾ ਰਜੇਸ਼ ਡੋਗਰਾ ਦੱਸਿਆ ਜਾ ਰਿਹਾ ਵੀ ਕਿ ਉਹ ਜੰਮੂ ਨਾਲ ਰਹਿਣ ਵਾਲਾ ਤੇ ਉਸ ਦੀ ਅੱਜ ਦਿਨ ਦਿਹਾੜੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਤੇ ਜੋ ਉੱਥੇ ਦੇ ਲੋਕ ਮੌਕੇ ਤੇ ਘਟਨਾ ਤੇ ਮੌਜੂਦ ਸੀਗੇ ਉਹ ਤਾਂ ਦੱਸ ਰਹੇ ਨੇ ਵੀ ਕਿ 18 ਤੋਂ 20 ਰਾਊਂਡ ਜਿਹੜੇ ਨੇ ਫਾਇਰ ਹੋਏ ਨੇ, ਪਰ ਪੁਲਿਸ ਦਾ ਦਾਅਵਾ ਹੈ ਵੀ ਕਿ 8 ਤੋਂ 10 ਰਾਊਂਡ ਹੀ ਫਾਇਰ ਹੋਏ ਨੇ। ਪਰ ਇਹੋ ਜਿਹੀ ਘਟਨਾ ਸਭ ਦਾ ਹੀ ਦਿਲ ਦਹਿਲਾਉਣ ਵਾਲੀ ਹੈ ਵੀ ਕਿ ਸੈਕਟਰ 67 ਜੋ ਕਿ ਇੱਕ ਭੀੜ ਭੜੱਕੇ ਵਾਲਾ ਇਲਾਕਾ ਹੈ, ਉੱਥੇ ਸਾਰਾ ਦਿਨ ਹੀ ਚਹਿਲ ਪਹਿਲ ਰਹਿੰਦੀ ਹੈ ਤੇ ਇਹੋ ਜਿਹੀ ਥਾਂ ਤੇ ਅਜਿਹੀ ਘਟਨਾ ਵਾਪਰਨਾ ਬਹੁਤ ਹੀ ਮੰਦਭਾਗੀ ਗੱਲ ਹੈ। ਕਿਉਂਕਿ ਜੇ ਦੇਖੀਏ ਤਾਂ ਭਾਵੇਂ ਰਜੇਸ਼ ਡੋਗਰਾ ਜਿਹੜਾ ਸੀਗਾ ਉਹ ਵੀ ਕੋਈ ਸਾਫ਼ ਸੁਥਰੀ ਛਵੀ ਵਾਲਾ ਵਿਅਕਤੀ ਨਹੀਂ ਸੀਗਾ, ਉਹ ਵੀ ਇੱਕ ਜੰਮੂ ਕਸ਼ਮੀਰ ਦਾ ਮੰਨਿਆ ਪਰਮੰਨਿਆ ਗੈਂਗਸਟਰ ਸੀਗਾ। ਉਸ ਦਾ ਵੀ ਪਿਛੋਕੜ ਇਹੋ ਜਿਹਾ ਹੀ ਸੀਗਾ, ਕਿਉਂਕਿ ਉਸ 'ਤੇ 8 ਪੁਲਿਸ ਕੇਸ ਦਰਜ ਸੀਗੇ। ਉਹ ਕੁਝ ਦਿਨ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਇਆ ਸੀਗਾ। ਪਰ ਇਹੋ ਜਿਹੀ ਘਟਨਾ ਵੀ ਕਿ ਜੰਮੂ ਕਸ਼ਮੀਰ ਦੇ ਨਾਲ ਸੰਬੰਧਿਤ ਇੱਕ ਗੈਂਗਸਟਰ ਦਾ ਮੋਹਾਲੀ ਦੇ ਵਿੱਚ ਆ ਕੇ ਕਤਲ ਹੋਣਾ, ਤਾਂ ਇਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ ਵੀ ਆਖਿਰਕਾਰ ਜੰਮੂ ਕਸ਼ਮੀਰ ਦੇ ਵਸਨੀਕ ਦਾ ਇੱਥੇ ਹੀ ਕਿਉਂ ਕਤਲ ਕੀਤਾ ਗਿਆ, ਇੱਥੇ ਹੀ ਕਿਉਂ ਉਸ ਨੂੰ ਜਿਹੜਾ ਸ਼ਿਕਾਰ ਬਣਾਇਆ ਗਿਆ। ਤਾਂ ਇਹ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਲਗਾਤਾਰ ਖੜ੍ਹੇ ਕਰਦਾ। ਜੇ ਦੱਸ ਦਈਏ ਤਾਂ ਅੱਜ ਉਹ ਦੁਪਹਿਰ ਤੋਂ ਸਮੇਂ ਜਿਹੜਾ ਆਪਣੇ ਦੋ ਸਾਥੀਆਂ ਦੇ ਨਾਲ ਉੱਥੋਂ ਜਾ ਰਹੇ ਸੀਗੇ, ਪੈਦਲ ਗੁਜ਼ਰ ਰਹੇ ਸੀਗੇ, ਤਾਂ ਉਸੇ ਦੌਰਾਨ ਦੋ ਗੱਡੀਆਂ ਦੇ ਵਿੱਚ ਸਵਾਰ ਨੌਜਵਾਨ ਆਉਂਦੇ ਨੇ, ਜਿਨ੍ਹਾਂ ਵੱਲੋਂ ਲਗਾਤਾਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤੇ ਇਹ ਵੀ ਪਤਾ ਲੱਗ ਰਿਹਾ ਵੀ ਕਿ ਦੋਵੇਂ ਜਣੇ, ਇੱਕ ਜੰਮੂ ਕਸ਼ਮੀਰ ਦੇ ਨੰਬਰ, ਜੰਮੂ ਨੰਬਰ ਦੀ ਗੱਡੀ ਸੀਗੀ ਤਾਂ ਦੂਜੀ ਚੰਡੀਗੜ੍ਹ ਨੰਬਰ ਦੀ ਗੱਡੀ ਸੀ ਜਿਸ 'ਚ ਸਵਾਰ ਹੋ ਕੇ ਆਏ ਸੀ। ਤੇ ਘਟਨਾ ਤੋਂ ਬਾਅਦ ਮੋਹਾਲੀ ਪੁਲਿਸ ਨੇ ਜਿਹੜਾ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਪੁਲਿਸ ਵੀ ਆਪਣੇ ਲੈਵਲ ਤੇ ਮੁਸਤੈਦ ਹੋ ਗਈ ਤੇ ਹੋਰ ਆਲੇ ਦੁਆਲੇ ਦੀ ਪੁਲਿਸ, ਆਲੇ ਦੁਆਲੇ ਦੇ ਸੂਬਿਆਂ ਦੀ ਪੁਲਿਸ ਵੀ ਕਿਤੇ ਨਾ ਕਿਤੇ ਚੌਕਸ ਹੋ ਗਈ ਹੈ। ਤਾਂ ਤੇ ਮੋਹਾਲੀ ਪੁਲਿਸ ਨੇ ਹੁਣ ਤੱਕ ਦੀ ਜਿਹੜੀ ਕਾਰਵਾਈ ਪਤਾ ਲੱਗ ਰਹੀ ਹੈ ਵੀ ਕਿ ਜਿਹੜਾ ਰਜੇਸ਼ ਡੋਗਰਾ ਦੇ ਇੱਕ ਸਾਥੀ ਨੂੰ ਵੀ ਗ੍ਰਿਫਤਾਰ ਕਰ ਲਿਆ, ਹਿਰਾਸਤ 'ਚ ਲੈ ਲਿਆ ਤੇ ਇੱਕ ਜੰਮੂ ਕਸ਼ਮੀਰ ਜੰਮੂ ਨੰਬਰ ਦੀ ਗੱਡੀ ਨੂੰ ਵੀ ਜਿਹੜਾ ਕਬਜ਼ੇ 'ਚ ਲੈ ਕੇ ਜਾਂਚ ਸ਼ੁਰੂ ਕੀਤੀ ਹੈ। ਪੁਲਿਸ ਵੱਲੋਂ ਇਸ ਘਟਨਾ ਦੇ ਜਿਹੜੇ ਵੱਖ-ਵੱਖ ਤੱਥਾਂ ਦੇ ਆਧਾਰ ਤੇ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਇਸ ਦਾ ਪਿਛੋਕੜ ਵੀ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਕਿਤੇ ਨਾ ਕਿਤੇ ਰਜੇਸ਼ ਡੋਗਰੇ ਦੇ ਜਿਹੜਾ ਮੋਬਾਈਲ ਨੰਬਰਾਂ ਤੋਂ ਵੀ ਉੱਥੇ ਤੋਂ ਜਿਹੜਾ ਉਸ ਦੀ ਕਾਲ ਡਿਟੇਲ ਖੰਗਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿ ਕੀ ਪਤਾ ਕਿਸੇ ਨਾਲ ਕੋਈ ਗੱਲ ਹੋਈ ਹੋਵੇ ਜਾਂ ਕੀ ਹੋਇਆ ਹੋਵੇ। ਤਾਂ ਪੁਲਿਸ ਤਾਂ ਜਾਂਚ ਕਰ ਰਹੀ ਹੈ, ਪਰ ਇਹੋ ਜਿਹੀ ਘਟਨਾ ਦਿਨ ਦਿਹਾੜੇ ਵਾਪਰਨਾ ਇੱਕ ਬਹੁਤ ਹੀ ਮੰਦਭਾਗੀ ਗੱਲ ਹੈ, ਕਿਉਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਲੰਘੀ ਰਾਤ ਵੀ ਸਾਡੇ ਪੰਜਾਬ 'ਚ ਜਿਹੜਾ ਪਠਾਨਕੋਟ ਅੰਮ੍ਰਿਤਸਰ ਰੋਡ ਤੇ ਇੱਕ NRI ਨੌਜਵਾਨ ਦੀ ਵੀ ਇਸੇ ਤਰ੍ਹਾਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਸ ਦੀ ਪਛਾਣ ਹਰਦੇਵ ਠਾਕੁਰ ਵਜੋਂ ਹੋਈ ਹੈ, ਜੋ ਕਿ ਪਠਾਨਕੋਟ ਦੇ ਪਿੰਡ ਚਕਸੀਰ ਦਾ ਰਹਿਣ ਵਾਲਾ ਹੈ। ਉਹ ਵੀ ਇੱਕ ਵਿਆਹ ਸਮਾਗਮ 'ਚ ਜਾ ਕੇ ਘਰ ਵਾਪਸ ਪਰਤ ਰਿਹਾ ਸੀਗਾ, ਜਿਸ ਦੀ ਕਿ ਰਾਹ ਦੇ ਵਿੱਚ ਹੀ ਗੋਲੀਆਂ ਚਲਾ ਕੇ ਹੱਤਿਆ ਕਰ ਦਿੱਤੀ ਗਈ ਹੈ। ਅਸੀਂ ਇਹ ਗੱਲ ਤਾਂ ਮੰਨ ਸਕਦੇ ਹਾਂ ਵੀ ਕਿ ਜਿਹੜਾ ਮੋਹਾਲੀ ਦੀ ਘਟਨਾ ਦੇ ਵਿੱਚ ਵਿਅਕਤੀ ਦੀ ਹੱਤਿਆ ਕੀਤੀ ਗਈ ਹੈ, ਉਹ ਤਾਂ ਪਿਛੋਕੜ ਜਿਹੜਾ ਕੋਈ ਬਹੁਤਾ ਵਧੀਆ ਨਹੀਂ ਸੀਗਾ, ਪਰ ਜਿਹੜੇ ਇਹ ਪਠਾਨਕੋਟ ਅੰਮ੍ਰਿਤਸਰ ਰੋਡ ਤੇ ਘਟਨਾ ਵਾਪਰੀ ਹੈ ਤਾਂ ਇਸ ਘਟਨਾ ਦੇ ਵਿੱਚ ਇੱਕ ਚੀਜ਼ ਸਪਸ਼ਟ ਹੈ ਵੀ ਕਿ ਇਹ ਵਿਅਕਤੀ ਨੌਜਵਾਨ ਕਹਿ ਦਈਏ ਵੀ ਕਿ NRI ਸੀਗਾ, ਇਸ ਦਾ ਤਾਂ ਪਿਛੋਕੜ ਵੀ ਬੜਾ ਸਾਫ਼ ਸੁਥਰਾ ਸੀਗਾ। ਤਾਂ ਪਰਿਵਾਰ ਵੱਲੋਂ ਵੀ ਇਹੀ ਦਾਅਵਾ ਕੀਤਾ ਜਾ ਰਿਹਾ ਵੀ ਕਿ ਇਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀਗੀ ਤੇ ਇਨਸਾਫ ਦੀ ਮੰਗ ਜਿਹੜਾ ਕੀਤੀ ਜਾ ਰਹੀ ਹੈ। ਦੋਸਤੋ, ਇਹ ਪੰਜਾਬ ਦੇ ਵਿੱਚ ਕੋਈ ਪਹਿਲੀਆਂ ਘਟਨਾਵਾਂ ਨਹੀਂ, ਇਹ ਤਾਂ ਜਿਹੜੀਆਂ ਅੱਜ ਵਾਪਰੀਆਂ ਘਟਨਾਵਾਂ ਦੀ ਗੱਲ ਕਰ ਰਹੇ ਹਾਂ, ਪਰ ਅਸੀਂ ਆਏ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਹੈ ਦੇਖਦੇ ਹਾਂ, ਚਾਹੇ ਉੱਥੇ ਫਿਰੌਤੀ ਦੀ ਮੰਗ ਕਰਨ ਦੀ ਗੱਲ ਦੇਖਦੇ ਹਾਂ ਜਾਂ ਕਿਸ ਤਰ੍ਹਾਂ ਧਮਕੀਆਂ ਮਿਲਦੀਆਂ ਨੇ ਲੋਕਾਂ ਨੂੰ, ਵੱਡੇ ਵਪਾਰੀਆਂ ਨੂੰ, ਅਧਿਕਾਰੀਆਂ ਨੂੰ। ਤਾਂ ਇਹੋ ਜਿਹੀ ਚੀਜ਼ਾਂ ਅਸੀਂ ਆਮ ਰੋਜ਼ਾਨਾ ਦੇਖਦੇ ਹਾਂ ਤੇ ਕਿਵੇਂ ਜਿਹੜਾ ਕੁਝ ਪੈਸਿਆਂ ਲਈ ਕਤਲ ਕਰ ਦਿੱਤੇ ਜਾਂਦੇ ਨੇ ਜਾਂ ਜੋ ਹਾਲਾਤ ਬਣਦੇ ਨੇ, ਉਹ ਸਾਰੀਆਂ ਹੀ ਚੀਜ਼ਾਂ ਬੜੀ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਇਹ ਘਟਨਾ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈ, ਸਾਡੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਵੀ ਹੈ, ਜਿੱਥੇ ਕਿ ਰੋਹਤਕ ਦੇ ਵਿੱਚ ਪਿਛਲੇ ਦਿਨੀ ਇੱਕ ਵਪਾਰੀ ਸਚਿਨ ਗੋਦਾ ਨਾਮ ਦੇ ਵਪਾਰੀ ਦੀ ਦਿਨ ਦਿਹਾੜੇ ਜਿਹੜਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਇੱਕ ਇਨੈਲੋ ਦੇ ਜਿਹੜਾ ਸੂਬਾ ਪ੍ਰਧਾਨ ਹੈ ਰਾਠੀ, ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਭਾਵੇਂ ਕਿ ਉਹ ਤਾਂ ਇੱਕ ਪੋਲੀਟੀਕਲ ਮਰਡਰ ਸੀਗਾ, ਸਾਹਮਣੇ ਆ ਰਿਹਾ, ਪੁਲਿਸ ਵੱਲੋਂ ਕੇਸ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ। ਪਰ ਜਿਵੇਂ ਇਹ ਵਪਾਰੀ ਦੀ ਮੌਤ ਹੁੰਦੀ ਹੈ ਜਾਂ ਇਹੋ ਜਿਹੀਆਂ ਘਟਨਾਵਾਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਦਾ ਮਾਹੌਲ ਬਣਾਉਣ ਦਾ ਕੰਮ ਕਰਦੀ ਹੈ, ਕਿਉਂਕਿ ਇਹੀ ਘਟਨਾ ਕਿ ਸਾਡੇ ਪੰਜਾਬ ਜਾਂ ਹਰਿਆਣਾ 'ਚ ਪਹਿਲੀ ਨਹੀਂ ਹੈ। ਇਸ ਤੋਂ ਪਹਿਲਾਂ ਸਾਲ 2022 ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਨਸਾ ਜ਼ਿਲ੍ਹੇ ਦੇ ਵਿੱਚ ਜਿਹੜਾ ਉਹਨਾਂ ਦੇ ਆਪਣੇ ਪਿੰਡ ਦੇ ਨੇੜੇ ਕਿਸ ਤਰ੍ਹਾਂ ਜਿਹੜਾ ਹੱਤਿਆ ਹੁੰਦੀ ਹੈ, ਉਹ ਵੀ ਇੱਕ ਕਿਸੇ ਤੋਂ ਭੁਲਾਈ ਨਹੀਂ ਜਾ ਸਕਦੀ, ਕਿਉਂਕਿ ਉਸ ਦੇ ਵਿੱਚ ਵੀ ਵੱਡੀ ਗਿਣਤੀ 'ਚ ਗੈਂਗਸਟਰ ਵੀ ਸ਼ਾਮਲ ਸੀਗੀ ਜਾਂ ਕਿਹੋ ਕਿਹੋ ਜਿਹੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਉਹ ਸਭ ਦੇ ਸਾਹਮਣੇ ਹੀ ਨੇ। ਪਰ ਇਸੇ ਤਰ੍ਹਾਂ ਦਾ ਮਾਹੌਲ ਜਿਹੜਾ ਪੰਜਾਬ ਦੇ ਵਿੱਚ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਸਵਾਲ ਖੜ੍ਹੇ ਕਰਦਾ ਵੀ ਇੱਕ ਪਾਸੇ ਤਾਂ ਸਾਡੀ ਪੰਜਾਬ ਪੁਲਿਸ, ਪੰਜਾਬ ਸਰਕਾਰ ਦਾਅਵਾ ਕਰਦੀ ਹੈ ਸੂਬੇ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਦੀ ਬਹਾਲੀ ਦਾ, ਪਰ ਇਹੋ ਜਿਹੀ ਘਟਨਾਵਾਂ ਉਸ ਬਹਾਲੀ ਦੀ ਜਿਹੜੇ ਉਹ ਪੁਸ਼ਟੀ ਕਰਦੇ ਨੇ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦਿੰਦੇ ਨੇ ਜਾਂ ਸ਼ੰਕੇ ਖੜ੍ਹੇ ਕਰਦੇ ਨੇ। ਕਿਉਂਕਿ ਇੱਕ ਚੀਜ਼ ਸਪਸ਼ਟ ਹੈ ਵੀ ਕਿ ਅਸੀਂ ਪਿਛਲੇ ਕੁਝ ਸਮੇਂ ਤੋਂ ਚੀਜ਼ਾਂ ਦੇਖ ਰਹੇ ਹਾਂ, ਤਾਂ ਜਿਹੜੀ ਘਟਨਾਵਾਂ ਵਾਪਰ ਰਹੀਆਂ ਨੇ ਉਹ ਜ਼ਿਆਦਾਤਰ ਕਿਸੇ ਵੀ ਸੂਬੇ ਦੇ ਸਰਹੱਦੀ ਖੇਤਰ ਦੇ ਵਿੱਚ ਜਾਂ ਜਿਹੜੇ ਆਲੇ ਦੁਆਲੇ ਵਾਲੇ ਜ਼ਿਲ੍ਹੇ ਨੇ ਉੱਥੇ ਜ਼ਿਆਦਾ ਵਾਪਰ ਰਹੀਆਂ ਨੇ। ਜੇ ਉਦਾਹਰਨ ਵਜੋਂ ਅਸੀਂ ਗੱਲ ਕਰੀਏ, ਅਸੀਂ ਨਾਰਮਲੀ ਦੇਖਦੇ ਹਾਂ ਵੀ ਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਜ਼ਿਆਦਾ ਇਹੋ ਜਿਹੀ ਘਟਨਾਵਾਂ ਵਾਪਰਦੀਆਂ ਨੇ। ਉਸ ਦੇ ਕਈ ਕਾਰਨ ਨਿਕਲ ਕੇ ਸਾਹਮਣੇ ਆਉਂਦੇ ਨੇ, ਜੋ ਕਿ ਪੁਲਿਸ ਦੇ ਕਈ ਅਧਿਕਾਰੀ ਇਸ ਗੱਲ ਦਾ ਦਾਅਵਾ ਕਰਦੇ ਨੇ ਵੀ ਕਿ ਜੇਕਰ ਕੋਈ ਵੀ ਵਿਅਕਤੀ ਮੋਹਾਲੀ ਦੇ ਵਿੱਚ ਘਟਨਾ ਨੂੰ ਅੰਜਾਮ ਦਿੰਦਾ ਤਾਂ ਉਸ ਨੂੰ ਉੱਥੋਂ ਫਰਾਰ ਹੋਣ ਲਈ ਕਈ ਰਾਹ ਲੱਗਦੇ ਨੇ। ਉਹ ਮੋਹਾਲੀ ਤੋਂ ਹਰਿਆਣੇ ਦੇ ਵਿੱਚ ਹੋ ਕੇ ਵੀ ਭੱਜ ਸਕਦਾ, ਉਹ ਹਿਮਾਚਲ 'ਚ ਵੀ ਜਾ ਕੇ ਬੈਠ ਸਕਦਾ, ਉਹ ਚੰਡੀਗੜ੍ਹ ਦੇ ਵਿੱਚ ਵੀ ਆ ਕੇ ਲੁਕ ਸਕਦਾ। ਤਾਂ ਇਹੋ ਜਿਹੇ ਕਈ ਰਾਹ ਉਹਨੂੰ ਲੱਭਦੇ ਨੇ। ਇਸੇ ਤਰ੍ਹਾਂ ਪਠਾਨਕੋਟ ਅੰਮ੍ਰਿਤਸਰ ਵਾਲੀ ਗੱਲ ਹੈ, ਉੱਥੇ ਤੋਂ ਵੀ ਕਈ ਰਾਹ ਲੱਗਦੇ ਨੇ। ਕਿਉਂਕਿ ਇਸ ਕਰਕੇ ਜਿਹੜਾ ਇਹੋ ਜਿਹੀ ਘਟਨਾਵਾਂ 'ਤੇ ਨੱਥ ਜਿਹੜਾ ਕੋਈ ਇੱਕ ਸੂਬੇ ਦੀ ਪੁਲਿਸ ਇਕੱਲੇ ਨਹੀਂ ਪਾ ਸਕਦੀ। ਇਸ ਲਈ ਲੋੜ ਹੈ ਆਪਸੀ ਤਾਲਮੇਲ ਨਾਲ ਕੰਮ ਕਰਨ ਦੀ, ਆਪਸੀ ਇੱਕ ਦੂਜੇ ਨਾਲ ਇਨਫੋਰਮੇਸ਼ਨ ਐਕਸਚੇਂਜ ਕਰਕੇ ਇਹੋ ਜਿਹੀ ਘਟਨਾਵਾਂ 'ਤੇ ਨੱਥ ਪਾਉਣ ਦੀ, ਤਾਂ ਹੀ ਜਿਹੜਾ ਇਹੋ ਜਿਹੀ ਘਟਨਾਵਾਂ ਨੂੰ ਰੋਕਿਆ ਜਾ ਸਕਦਾ, ਉਹਨਾਂ 'ਤੇ ਨੱਥ ਪਾਈ ਜਾ ਸਕਦੀ ਹੈ। ਇਸ ਲਈ ਚਾਹੀਦਾ ਪਹਿਲਾਂ ਤਾਂ ਸੂਬੇ ਦੀਆਂ ਪੁਲਿਸ ਨੂੰ ਤੇ ਸੁਰੱਖਿਆ ਫੋਰਸਿਸ ਨੂੰ ਚਾਹੀਦਾ ਵੀ ਕਿ ਉਹ ਆਪਣੇ ਆਪ ਨੂੰ ਇੰਨਾ ਕੁ ਮੁਸਤੈਦ ਕਰਨ। ਸਾਡੀ ਕੋਲ ਇੰਟੈਲੀਜੈਂਸ ਹੈ, CID ਹੈ, IB ਹੈ, ਵੀ ਉਹਨਾਂ ਕੋਲ ਇਹੋ ਜਿਹੀ ਘਟਨਾਵਾਂ ਨੂੰ ਲੈ ਕੇ ਇਨਪੁਟ ਪੂਰੀ ਹੋਣੀ ਚਾਹੀਦੀ ਹੈ ਕਿ ਇਹੋ ਜਿਹੀ ਕੋਈ ਨਾ ਕੋਈ ਘਟਨਾਵਾਂ ਵਾਪਰ ਸਕਦੀਆਂ ਨੇ। ਦੂਜੇ ਪਾਸੇ ਪੁਲਿਸ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਆਪਣੇ ਸੁਰੱਖਿਆ ਪਹਿਰੇ ਵਧਾਉਣੇ ਚਾਹੀਦੇ ਨੇ, ਤਾਂ ਜੋ ਕਿਸੇ ਦੇ ਵੀ ਮਨ 'ਚ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਚਾਰ ਵਾਰ ਡਰ ਰਵੇ ਵੀ ਅਸੀਂ ਫੜੇ ਜਾ ਸਕਦੇ ਹਾਂ। ਤੇ ਇਸ ਦੇ ਨਾਲ ਹੀ ਇਕੱਲਾ ਇੱਕ ਸੂਬੇ ਨਹੀਂ ਬਲਕਿ ਸਾਡਾ ਗੁਆਂਢੀ ਸੂਬਿਆਂ ਨਾਲ ਨਹੀਂ ਬਲਕਿ ਦੇਸ਼ ਭਰ ਦੇ ਪੁਲਿਸ ਫੋਰਸਿਸ ਦਾ ਆਪਸ ਦੇ ਵਿੱਚ ਇੱਕ ਤਾਲਮੇਲ ਹੋਣਾ ਚਾਹੀਦਾ, ਤਾਂ ਜੋ ਇਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਵਾਲਾ ਵਿਅਕਤੀ ਜੇਕਰ ਕਿਸੇ ਵੀ ਸੂਬੇ 'ਚ ਜਾ ਕੇ ਛੁਪਣ ਦੀ ਕੋਸ਼ਿਸ਼ ਕਰਦਾ ਤਾਂ ਉਸ ਦੀ ਤੁਰੰਤ ਜਾਣਕਾਰੀ ਦੂਜੀ ਥਾਂ ਤੇ ਪੁਲਿਸ ਨੂੰ ਦੇ ਕੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ, ਉਸ ਨੂੰ ਕਾਬੂ ਕੀਤਾ ਜਾ ਸਕੇ। ਇਸ ਤਰ੍ਹਾਂ ਦੀ ਇੱਕ ਵਿਉਂਤਬੰਦੀ ਹੋਣੀ ਚਾਹੀਦੀ ਹੈ ਤਾਂ ਜੋ ਇਹੋ ਜਿਹੇ ਗੈਂਗ ਕਹਿ ਲਈਏ ਵੀ ਕਿ ਇੰਟਰਸਟੇਟ ਗੈਂਗ ਚੱਲ ਰਹੇ ਹੁੰਦੇ ਨੇ, ਉਹਨਾਂ ਤੇ ਨੱਥ ਪਾਈ ਜਾ ਸਕੇ ਵੀ ਕਿ ਵਿਅਕਤੀ ਬੈਠਾ ਕਿੱਥੇ ਹੁੰਦਾ ਹੈ, ਕਿਸੇ ਨੂੰ ਫਿਰੌਤੀਆਂ ਦੇ ਕੇ ਜਾਂ ਕੁਝ ਪੈਸਿਆਂ ਲਈ ਕਿੱਥੇ ਤੋਂ ਇਹੋ ਜਿਹੀ ਘਟਨਾਵਾਂ ਨੂੰ ਅੰਜਾਮ ਦਵਾਉਂਦਾ। ਤਾਂ ਇਹੋ ਜਿਹੀ ਚੀਜ਼ਾਂ ਅਸੀਂ ਅਕਸਰ ਦੇਖਦੇ ਹਾਂ। ਤਾਂ ਇਸ ਲਈ ਚਾਹੀਦਾ ਸੂਬਿਆਂ ਦੀ ਪੁਲਿਸ ਨੂੰ ਵੀ ਹੈ ਵੀ ਉਹ ਆਪਸ ਦੇ ਵਿੱਚ ਤਾਲਮੇਲ ਬਿਠਾਉਣ, ਤਾਂ ਹੀ ਇਹੋ ਜਿਹੀ ਘਟਨਾਵਾਂ ਤੇ ਜਿਹੜਾ ਨੱਥ ਪਾਈ ਜਾ ਸਕਦੀ ਹੈ। ਤੇ ਦੂਜਾ, ਜੇਕਰ ਇਹੋ ਜਿਹੀ ਘਟਨਾਵਾਂ ਤੇ ਨੱਥ ਪਾਈ ਜਾਏਗੀ ਤਾਂ ਹੀ ਸਾਡੇ ਲੋਕ ਜਿਹੜੇ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ, ਜਿਸ ਨਾਲ ਸਾਡੀ ਨੌਜਵਾਨੀ ਬਚ ਸਕੇਗੀ। ਸਾਡੀ ਨੌਜਵਾਨੀ ਬਚ ਸਕੇਗੀ ਤਾਂ ਇੱਥੇ ਰੁਜ਼ਗਾਰ ਹਾਸਲ ਕਰਕੇ ਇੱਥੇ ਹੀ ਕੰਮਕਾਰ ਕਰੇਗੀ। ਨਹੀਂ ਤਾਂ ਜਿਵੇਂ ਸਾਡੀ ਨੌਜਵਾਨੀ ਕਿਸੇ ਨਾ ਕਿਸੇ ਬਹਾਨੇ ਸਿਰ ਵਿਦੇਸ਼ਾਂ 'ਚ ਪਲਾਨ ਕਰ ਰਹੀ ਹੈ ਤਾਂ ਉਸ ਨੂੰ ਰੋਕਿਆ ਨਹੀਂ ਜਾ ਸਕਦਾ। ਤਾਂ ਉਸ ਨੂੰ ਵੀ ਰੋਕਣ ਲਈ ਜ਼ਰੂਰੀ ਹੈ ਸਭ ਤੋਂ ਪਹਿਲਾਂ ਤਾਂ ਇੱਥੇ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ, ਤਾਂ ਜੋ ਇੱਥੇ ਦੇ ਲੋਕ, ਇੱਥੇ ਦੇ ਨੌਜਵਾਨ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ ਤੇ ਉਹ ਬਾਹਰ ਜਾਣ ਦੀ ਥਾਂ ਤੇ ਜਿਹੜਾ ਇੱਥੇ ਹੀ ਰਹਿ ਕੇ ਆਪਣੀ ਪੜ੍ਹਾਈ ਕਰਨ ਤੇ ਰੁਜ਼ਗਾਰ ਹਾਸਲ ਕਰਨ। ਪਰ ਹੁਣ ਦੇਖਣਾ ਹੋਵੇਗਾ ਕਿ ਸੂਬਿਆਂ ਦੀ ਪੁਲਿਸ ਇਹੋ ਜਿਹੀ ਘਟਨਾਵਾਂ ਤੋਂ ਕੁਝ ਸਿੱਖਦੀ ਹੈ ਜਾਂ ਨਹੀਂ ਸਿੱਖਦੀ, ਜਾਂ ਇਹੋ ਜਿਹੀ ਘਟਨਾਵਾਂ ਤੇ ਨੱਥ ਪਾਉਣ ਲਈ ਕਿਹੋ ਜਿਹੀ ਰਣਨੀਤੀ ਤਿਆਰ ਕਰਦੀ ਹੈ, ਉਹ ਦੇਖਣ ਵਾਲੀ ਗੱਲ ਹੋਵੇਗੀ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।